ਇਹਨਾਂ ਤੇ ਪਰਚਾ ਪਾ ਦੀਏ ਤਾਂ ਕੀ ਬੋਲਦੇ ਨੇ ਕੀ 540 ਕਰੋੜ ਸਾਨੂੰ ਵਾਪਸ ਦੇਣਗੇ ਲੈ ਸਰਕਾਰਾਂ ਜਿਨ੍ਹਾਂ ਦੇ ਨਾਂ ਹੀ ਚਿੱਟੇ ਤੇ ਪੈ ਗਏ ਜਿਨ੍ਹਾਂ ਦੇ ਨਾਂ ਹੀ ਚਿੱਟੇ ਤੇ ਪੈ ਗਏ 7 ਸਾਲ ਦੇ 5 ਸਾਲ ਦੇ ਜਵਾਗ ਤੋਂ ਪੁੱਛ ਲੋ ਅੱਜ ਕਿਉਂ ਨਹੀਂ ਆਏ ਆਏ ਤਾਂ ਹੈ ਨਹੀਂ ਅੱਜ ਉਹ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ ਆ ਕੇ ਬੋਲਦੇ تھے ਆ ਕੇ ਬੋਲਦੇ تھے ਕਿ ਅਸੀਂ ਜਿੰਮੇਵਾਰ ਨਹੀਂ ਹੈਗੇ ਅੱਜ ਤੋਂ ਜਨਾਬੇ ਵਾਲੇ ਅੱਜ ਤੋਂ ਉਹ ਪਰਿਵਾਰ ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ 13 ਅਪ੍ਰੈਲ 1919 ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ ਉਹ ਪਰਿਵਾਰ ਮਜੀਠੀਆ ਪਰਿਵਾਰ ਉਹਨਾਂ ਨੇ ਖਾਣਾ ਖਵਾਇ ਸੀ ਉਹਦੇ ਰਾਤ ਨੂੰ ਉਸ ਦਿਨ ਰਾਤ ਨੂੰ ਇੱਕ ਦਿਨ ਪਹਿਲਾਂ ਖਵਾ ਦਿੰਦੇ ਮੈਂ ਮੰਨ ਲੈਂਦਾ ਕਿ ਸਾਨੂੰ ਕੀ ਪਤਾ ਸੀ ਇਹਨੇ ਕੱਲ ਨੂੰ ਆਹ ਕਰਤੂਤ ਕਰ ਦੇਣੀ ਹੈ ਹਜ਼ਾਰ ਬੰਦਾ ਮਾਰਨ ਤੋਂ ਬਾਅਦ ਖਾਣਾ ਖਵਾਇਆ ਜਨਾਬ ਉਸ ਦਿਨ ਤੋਂ ਪਤਾ ਲੱਗਿਆ ਸੀ ਨਾ ਕਿ ਆ ਕੀ ਕਾਰਾ ਕਰਿਆ ਆ ਨਾਂਜੀ ਉਹਨੂੰ ਖਾਣਾ ਖਵਾਇਆ ਉਸ ਤੋਂ ਬਾਅਦ ਸਪੀਕਰ ਸਾਹਿਬ ਦੋ ਤਿੰਨ ਮਹੀਨਿਆਂ ਬਾਅਦ ਦਰਵਾਦ ਸਾਹਿਬ ਤੋਂ ਸਰੋਪਾ ਦਵਾਇਆ ਜਨਰਲ ਐਲੋਰ ਔਰ ਸਰੋਪਾ ਦਵਾ ਕੇ ਮਤਲਬ ਮਾਫੀ ਮੰਗਵਾਤੀ ਕਿ ਇਹਦਾ ਕਸੂਰ ਨਹੀਂ ਕੋਈ ਔਰ ਸਰੋਪਾ ਦੇਣ ਵਾਲੇ ਜੱਜ ਦਾ ਕੌਣ ਸੀ ਜੱਜ ਦਾ ਅਰੂੜ ਸਿੰਘ ਔਰ ਜੱਜ ਅਰੂੜ ਸਿੰਘ ਕੌਣ ਸੀ ਮਾਨਯੋਗ ਸ਼੍ਰੀ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਜੀ ਹਾਲਾਂਕਿ ਸਿਮ ਜੀ ਸਿੰਘ ਮਾਨ ਨੇ ਇਸ ਗੱਲ ਤੇ ਮਾਫੀ ਮੰਗ ਚੁੱਕੇ ਨੇ ਇਹ ਤਾਂ ਉਦੋਂ ਤੋਂ ਮਾਫੀਆਂ ਮੰਗਾਉਣ ਵਾਲੇ ਗੋਲੀਆਂ ਚਲਾਉਣ ਵਾਲੇ ਬਾਅਦ ਚ ਹੁਣ ਗੋਲੀਆਂ ਖਵਾਉਣ ਵਾਲੇ ਇਹ ਤਾਂ ਪਹਿਲੇ ਦਿਨੋਂ ਹੀ ਇਕਦਾਰੀਆਂ ਚ ਚੱਲਿਆ ਜਾ ਰਿਹਾ ਕੰਮ ਜਦੋਂ ਮਾਦੀ ਦੇਖ ਲਓ ਦੁੱਖ ਦੀ ਗੱਲ ਇਹ ਹੈ ਜਦੋਂ ਅੰਦਰ ਹੋਏ ਕਾਂਗਰਸ ਦੇ ਚਾਰ ਪੰਜ ਅਜੇ ਲੀਡਰ ਉਹਦੇ ਹੱਕ ਚ ਆ ਗਏ ਕਹਿੰਦੇ ਮੜੀ ਮਾਰੀ ਗੱਲ ਆ ਵੀ ਇਹ ਲੋਕਤੰਤ੍ਰਿਕ ਤਰੀਕਾ ਲਓ ਜੀ ਕਿਸੇ ਬੰਦੇ ਨੂੰ ਫੜਨ ਵਾਸਤੇ ਲੋਕਤੰਤ੍ਰਿਕ ਤਰੀਕਾ ਚਾਹੀਦਾ ਕਿਸੇ ਤਸਕਰ ਨੂੰ ਫੜਨ ਵਾਸਤੇ ਕੋਈ ਲੋਕਤੰਤ੍ਰਿਕ ਤਰੀਕਾ ਬਣਿਆ ਕਿ ਅਸੀਂ ਪਹਿਲਾਂ ਦੱਸੀਏ ਕਿ ਕੱਲ ਨੂੰ ਤੈਨੂੰ ਫੜਨਾ ਆਵਾਂਗੇ ਉਹ ਤਾਂ ਹੀ ਫੜੀ ਜਾਂਦੇ ਨੇ ਜੀ ਸਵੇਰੇ 4 ਵਜੇ ਜਾਂਦੇ ਆ ਜਾਂ 5 ਵਜੇ ਅਸੀਂ 60 ਰੁਪਏ ਦੀ ਕੁੰਡੀ ਲਾ ਲਈਏ ਮੀਟਰ ਦੀ ਸਾਡੇ ਘਰੇ ਤਾਂ 3:30 ਵਜੇ ਆ ਜਾਂਦੀ ਪੁਲਿਸ ਇਹਨਾਂ ਇਹ ਕਹਿੰਦੇ ਸਾਨੂੰ ਦੱਸ ਕੇ ਕਿਉਂ ਨਹੀਂ ਆਏ ਸਾਨੂੰ ਪੁੱਛ ਕੇ ਕਿਉਂ ਨਹੀਂ ਇਹ ਦੱਸਣਾ ਪੁੱਛਣਾ ਹੁੰਦਾ ਜੀ ਅੱਜ ਕੋਟਾਂ ਫੈਸਲਾ ਕਰ ਦੇਣਗੇ ਮੈਂ ਥੋੜੀ ਮੈਂ ਕਾਨੂੰਨ ਥੋੜੀ ਹਾਂ ਕਾਨੂੰਨ ਤਾਂ ਮਨਜੋ ਕੋਟ ਹੈ ਮੈਂ ਮੈਂ ਕਾਨੂੰਨ ਥੋੜੀ ਹੁਣ ਤਾਂ ਜੋ ਸਜ਼ਾ ਮਿਲੂਗੀ ਮਿਲੂਗੀ ਫਿਰ ਅੱਗੇ ਹੁਣ ਜੇਲ੍ਹ ਤੋਂ ਸਰਾਣਾ ਮੰਗਦੇ ਆ ਜੀ ਸਪੀਕਰ ਸਾਹਿਬ ਪੁਲਿਸ ਮੈਨੂੰ ਮੁਤਾਬਕ ਸਰਾਣਾ ਨਹੀਂ ਬਣਦਾ ਕੰਧ ਸਰਾਣਾ ਦਿਓ ਅੱਜ ਤਾਂ ਪਤਾ ਨਹੀਂ ਕਿਹੜੀ yellow ਆਲੇ ਆ ਅੱਜ ਤਾਂ ਪਤਾ ਨਹੀਂ ਕਿਹੜੇ orange ਆਲੇ ਆ ਕੋਈ ਸਰਾਣਾ ਸੁਣ ਨਹੀਂ ਮਿਲਣਾ ਤੇ ਤੁਸੀਂ ਜਵਾਨੀਆਂ ਖਤਮ ਕੀਤੀਆਂ ਪੰਜਾਬ ਦੀਆਂ ਤੁਸੀਂ ਉਹਨਾਂ ਮਾਮਾ ਨੂੰ ਮਿਲ ਕੇ ਦੇਖੋ ਜਿਹੜੀਆਂ ਅੱਜ ਤੱਕ ਰੋਈ ਜਾਂਦੀਆਂ ਨੇ ਤੁਸੀਂ ਉਹਨਾਂ ਆਰਥੀਆਂ ਦੇ ਪਿੱਛੇ ਕਦੇ ਗਏ ਹੋ ਕਦੇ ਤੁਸੀਂ ਉਹਨੂੰ ਮੋਢਾ ਦਿੱਤਾ ਉਹਨਾਂ ਆਰਥੀਆਂ ਨੂੰ ਤੇ ਇਤੇ 24 24 ਸਾਲ ਦੇ ਬੱਚੇ ਮਾਰ ਕੇ ਸਾਡੇ ਨਖਲ ਕੁਸ਼ੀਆਂ ਕਰਕੇ ਸਰਾਣੇ ਮੰਗਦੇ ਤੁਸੀਂ ਜਿਹੜਾ ਚ ਕੋਈ ਸਰਾਣਾ ਨਹੀਂ ਮਿਲੂਗਾ ਜਿੰਨੀ ਸਜ਼ਾ ਹੋਗੀ ਉਹ ਮਿਲੂਗੀ ਕਾਨੂੰਨ ਮੁਤਾਬਕ ਮਿਲੂਗੀ ਕੋਈ ਬਦਲਾਖੋਰੀ ਨਹੀਂ ਕੋਈ ਮੇਰੀ ਬਦਲਾਖੋਰੀ ਨਹੀਂ ਹਾਂ ਥੋੜਾ ਜਿਹਾ ਸਾਨੂੰ ਟਾਈਮ ਲੱਗ ਗਿਆ ਕਿਉਂਕਿ ਪਹਿਲਾਂ ਅਸੀਂ ਇਹ ਇਹ ਦੇਖਣ ਲੱਗੇ ਵੀ ਸਪਲਾਈ ਤਾਂ ਤੋੜ ਦੰਦੇ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਸਪਲਾਈ ਲਾਈਨ ਤੋੜਨ ਤੋਂ ਬਾਅਦ ਵਿਦਡਰੋਅਲ ਸਿੰਪਟਮਸ ਹੋਣਗੇ ਉਹ ਬੱਚੇ ਜਿਹੜੇ ਤਰਫਣਗੇ ਜਿਹੜੇ ਬਿਮਾਰ ਨੇ ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਪੇਸ਼ੈਂਟ ਕਹਾਂਗਾ ਵੀ ਉਹ ਤਰਫਣਗੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਓਟ ਕਲੀਨਿਕ ਬਣਾਏ ਰੀਹੈਬ ਸੈਂਟਰ ਅਪਡੇਟ ਕੀਤਾ ਸਰ ਉਹਨਾਂ ਨੂੰ ਲੈ ਕੇ ਗਏ ਉੱਥੇ ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਪੁਲਿਸ ਜਿਹੜੀ ਆ ਪੁਲਿਸ ਦੇ ਛੋਟੇ ਏਕਾਨੀ ਉਹ ਮਿਲੇ ਹੋਏ ਨੇ ਮਤਲਬ ਛਾਪਾ ਮਾਰਨਾ ਮੁਰਸ਼ਿਦ ਅਸ ਤੇ ਨਾ ਸੀ ਪਹਿਲਾਂ ਹੀ ਵੀ ਤੇਰੇ ਪਿੰਡ ਛਾਪਾ ਮਾਰਨ ਆ ਰਹੇ ਆ ਉਹ ਭੱਜ ਜਾਂਦੇ ਸੀਗੇ ਇਹਦਾ ਮੈਂ ਪੁਲਿਸ ਮਿਲੀ ਹੋਈ ਸੀ ਪੁਲਿਸ ਦੀਆਂ ਬਹੁਤ ਵੱਡੇ ਪੱਧਰ ਤੇ ਸਾਰਾ ਅਸੀਂ ਰੀਸ਼ਫਲਿੰਗ ਕੀਤੀ ਬਦਲੀਆਂ ਕੀਤੀਆਂ ਉਸ ਤੋਂ ਬਾਅਦ ਅਸੀਂ ਫਿਰ ਸਪਲਾਈ ਲਾਈਨ ਤੋੜੀ ਤੇ ਅੱਜ ਅਸੀਂ ਇਸ ਲੈਵਲ ਤੇ ਆਂ ਯੁੱਧ ਨਸ਼ਿਆਂ ਵਿਰੁੱਧ ਕਿ ਹਜ਼ਾਰਾਂ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਕਿਸੇ ਸਾਡੇ ਪਿੰਡ ਨਾ ਨਾ ਚਾ ਵੇਕਣ ਦੇਵਾਂਗੇ ਨਾ ਕਿਸੇ ਨੂੰ ਵੇਚਣ ਦੇਵਾਂਗੇ ਜੇ ਕੋਈ ਸਾਡੇ ਪਿੰਡ ਦਾ ਵੇਚਦਾ ਅਸੀਂ ਉਹਦੇ ਜਮਾਨਤਿੰਦੇਵਾਂਗੇ ਇਹ ਤੋਂ ਵਧੀਆ ਹੋਰ ਕੀ ਗੱਲ ਹੋ ਸਕਦੀ ਐ ਜੀ ਇਹਦਾ ਕੌਣ ਵਿਰੋਧ ਕਰ ਲੂਗਾ ਜੀ ਮੈਨੂੰ ਦੱਸੋ ਅਸੀਂ ਤਾਂ ਫੇਰ ਕਬਾਡੀਆਂ ਹਾਕੀਆਂ ਅਸੀਂ ਫੇਰ ਫੁੱਟਬਾਲਾਂ ਵੱਲ ਚਲੀਏ ਆਹ ਕਿਹੜੇ ਚੱਕਰਾਂ 'ਚ ਪੈ ਗਏ ਜੀ ਤੂੰ ਸਾਡੇ ਤੇ ਮਰਿਆ ਗਿਆ ਸੀਗਾ ਇਹ ਪਰ ਅਸੀਂ ਇੱਕ ਲੰਕ ਲਾ ਦਾਂਗੇ ਪੰਜਾਬ ਬਹੁਤ ਵਾਰੀ ਉੱਠਿਆ ਹੈ ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਸੁਰਜੀਤ ਪਾਤਰ ਦਾ ਸ਼ੇਰ ਅਸਰ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਚੋਗੀ ਜ਼ਮੀਨ ਰੱਖੀ ਸਰ ਥੋੜੀ ਜੀ ਫੁੱਲਾਂ ਚੋਗੀ ਜ਼ਮੀਨ ਬਚ ਜਾਏ ਕਲਮੇ ਅਸੀਂ ਲੱਭ ਲਾਂਗੇ ਐਸੀ ਧਰਤੀ ਤੇ ਫੁੱਲ ਵੀ ਉਗਣਗੇ ਐਸੀ ਧਰਤੀ ਤੇ ਪੰਗੜੇ ਵੀ ਪੈਣਗੇ ਐਸੀ ਧਰਤੀ ਤੇ ਮੈਡਲ ਵੀ ਜਿੱਤੇ ਜਾਣਗੇ ਐਸੀ ਧਰਤੀ ਤੇ ਅਸੀਂ ਖੁਸ਼ੀਆਂ ਵੀ ਮਨਾਵਾਂਗੇ ਹੁਣ ਪੰਚਾਇਤ ਹੀ ਦੇ ਨਸ਼ਾ ਹਰਿਆਣੇ ਚ ਵੀ ਲਿਖਦਾ ਨਸ਼ਾ ਬੰਬੇ ਵਿਖਦਾ ਰੀਸੈਂਟਲੀ ਸਰ ਬਾੜਮੀਰ ਤੋਂ 60 ਕਿਲੋ 60 ਕਿਲੋ ਹੈਰਨ ਫੜ ਕੇ ਲਈਏ ਪੰਜਾਬ ਪੁਲਿਸ ਬਾੜਮੀਰ ਤੋਂ ਕਿਉਂਕਿ ਉੱਥੇ ਤਾਰ ਜਿਹੜੀ ਹੈ ਉਰੇਤੇ ਤੇ ਉਰੇਤੇ ਦੇ ਥੱਲੋਂ ਦੀ ਉਹ ਕੱਢ ਲੈਂਦੇ ਆ ਮਤਲਬ ਲੰਘਣ ਵਾਸਤੇ ਜ 60 ਕਿਲੋ ਉਥੋਂ ਫੜ ਕੇ ਲਏ ਆ ਜੀ 3000 ਕਿਲੋ ਅਸੀਂ ਮੁੰਦਰਾ 에어ਪੋਰਟ ਤੋਂ ਫੜ ਕੇ ਲਿਆਉਨੇ ਆ ਜੀ ਗਾਲਾਂ ਸਾਨੂੰ ਪਈ ਜਾਂਦੀਆਂ ਜੀ ਵੀ ਅਸੀਂ ਆ ਜੀ ਜ਼ਿੰਮੇਵਾਰ ਦੇ ਕੀਦਾ ਮਤਲਬ ਇਹ ਸਰ ਸਾਡੇ ਤੇ ਥੱਪਿਆ ਜਾ ਰਿਹਾ ਪਰ ਅਸੀਂ ਹੁਣ ਇਹ ਕਰਨਾ ਨਹੀਂ ਅਸੀਂ ਆਪਣੇ ਬਾਰਡਰ ਵੀ ਸੀਲ ਕਰਾਂਗੇ ਅਸੀਂ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਲਾਵਾਂਗੇ ਅਸੀਂ ਆਪਣੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਪੜਾਈ ਵੱਲ ਲਾਵਾਂਗੇ ਅਸੀਂ ਆਪਣੇ ਜਵਾਕਾਂ ਨੂੰ ਜੌਬ ਸੀਕਰਸ ਨਹੀਂ ਜੌਬ ਪ੍ਰੋਵਾਈਡਰਸ ਬਣਾਵਾਂਗੇ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਬੰਦਣ ਵਾਲੇ ਬਣਾਵਾਂਗੇ ਤੱਕ ਤੁਸੀਂ ਦੇਖਿਓ ਆਹੀ ਪੰਜਾਬ ਆਪਾਂ ਐਸੇ ਮੁਕੱਦਸ ਹੌਸਲੇ ਦੇ ਵਿੱਚ ਵਧਾਈਆਂ ਵੀ ਦੇਵਾਂਗੇ ਬਹੁਤ ਬਹੁਤ ਧੰਨਵਾਦ ਬਹੁਤ ਅਰਵਾਦੀ ਹੈ ਸਦਨ ਹਰ ਮੇਲੇ ਸਮੇਲੀ ਸਕੇਤ ਹੁੰਦਾ ਹੈ। ਦੇ ਲਗਦਾ ਸਕਰਨ ਬਿਠਾ ਕੇ ਲੈ ਕੇ ਜਾਂਦੇ ਰਹੇ। ਇਹ ਤਾਂ ਗੱਲ ਕਿਸੇ ਤੋਂ ਸ਼ਿਪੀ ਨਹੀਂ। ਤੇ ਜੀ ਕੰਮ ਚੱਲ ਪਿਆ। ਕੰਮ ਐਸ ਲੈਵਲ ਤੇ ਚੱਲ ਪਿਆ ਕਿ ਪਹਿਲਾਂ ਪਹਿਲਾਂ ਤਾਂ ਬਾਰਡਰ ਏਰੀਆ ਚ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਸੰਗਰੂਰ ਜ਼ਿਲ੍ਹੇ ਤੱਕ ਜਿਹੜਾ ਕਿ ਹਰਿਆਣੇ ਨਾਲ ਲੱਗਦਾ ਜੀ ਮੇਰਾ ਆਪਣਾ ਜ਼ਿਲ੍ਹਾ। ਉੱਥੇ ਤੱਕ ਵੀ ਪਹੁੰਚ ਗਏ ਜੀ। ਫਿਰ ਇਹਦਾ ਮਤਲਬ ਤਾਂ ਬਹੁਤ ਵੱਡੀ ਸਾਜ਼ਿਸ਼ ਹੈ। ਤੇ ਸਾਡੇ ਜਵਾਕ ਵੀ ਉਸ ਕੰਮ ਤੇ ਲਾਗੇ 2 ਗ੍ਰਾਮ 3 ਗ੍ਰਾਮ 2 ਗ੍ਰਾਮ 3 ਗ੍ਰਾਮ ਕੀ ਹੁੰਦਾ ਮੈਂ ਥੋੜਾ ਜਿਹਾ ਐਫਰਟ ਕੀਤੀ ਕਿ ਇਹ ਪਤਾ ਤਾਂ ਕਰੀਏ ਕਿ 2 ਗ੍ਰਾਮ 3 ਗ੍ਰਾਮ ਅਸਲ ਚ ਜਿਹੜੇ ਅਸਲੀ ਡਰੱਗ ਤਸਕਰ ਨੇ ਉਹ ਖੁਦ ਵੇਚਣ ਨਹੀਂ ਆਉਂਦੇ ਜੀ ਉਹਨਾਂ ਨੇ ਅੱਗੇ ਕੋਰੀਅਰ ਰੱਖੇ ਹੋਏ ਨੇ ਜੀ ਸਮਾਨ ਸਪਲਾਈ ਕਰਨ ਵਾਲੇ 2-3 ਗ੍ਰਾਮ 4-500 ਰੁਪਏ ਦੀ ਮਿਲ ਜਾਂਦੀ ਸੀ ਬੱਚਾ ਉਹ ਉਮਰ ਇਹ ਜੀ ਸੀ ਟੀਨੇਜ ਉਮਰ ਸੀ ਮਾਪਿਆਂ ਤੋਂ ਤੇਲ ਦੇ ਬਹਾਨੇ ਮੈਂ ਮੋਟਰਸਾਈਕਲ 'ਚ ਤੇਲ ਪਾਉਣਾ ਹੈ ਮੇਰੇ ਦੋਸਤ ਦਾ ਬਰਥਡੇ ਹੈ ਐਸ ਚੱਕਰ 'ਚ 400 ਰੁਪਏ ਲੈ ਲੈਂਦੇ ਸੀ ਪਰ ਮਾਪਿਆਂ ਨੂੰ ਜਦੋਂ ਤੱਕ ਪਤਾ ਲੱਗਦਾ ਸੀ 3-4 ਮਹੀਨਿਆਂ ਬਾਅਦ ਜਦੋਂ ਉਹਦੀਆਂ ਜੇਬਾਂ 'ਚ ਗਲਤ ਕਿਸਮ ਦੀਆਂ ਕੁੜੀਆਂ ਨਿਕਲਣ ਲੱਗ ਜਾਂਦੀਆਂ ਸੀ ਮਾਪਿਆਂ ਨੂੰ ਚਿੰਤਾ ਹੁੰਦੀ ਸੀ ਵੀ ਜਵਾਨ ਗਲਤ ਸੰਗਤ 'ਚ ਪੈ ਗਿਆ ਮਾਪਿਆਂ ਕੋਲੇ ਕੀ ਰਾ ਸੀਗਾ ਮਾਪਿਆਂ ਕੋਲੇ ਕੋਈ ਰਾ ਸੀ ਤੇ ਪੈਸੇ ਬੰਦ ਕਰ ਦੋ ਇਹਨੂੰ ਪੈਸੇ ਨਾ ਦਿਓ 2 3 400 ਰੁਪਇਆ ਜਿਹੜਾ ਲੈ ਕੇ ਜਾਂਦਾ ਸੀ ਉਹ ਦੇਣਾ ਬੰਦ ਕਰਤਾ ਬਈ ਸੀਰੀਅਸਲੀ ਬਹੁਤ ਹੀ ਲੌਜੀਕਲੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਸਰ 4 500 ਦੇਣਾ ਬੰਦ ਹੋ ਗਿਆ ਇਹਦਾ ਮਤਲਬ ਇਹ ਨਹੀਂ ਹੋਇਆ ਕਿ ਉਹਨੂੰ ਚਿੱਟਾ ਮਿਲਣਾ ਬੰਦ ਹੋ ਗਿਆ ਉਹ ਜਿਹੜੇ ਚਿੱਟੇ ਵਾਲੇ ਸੀ ਉਹ ਕਹਿੰਦੇ ਕੰਮ ਕਰ ਕਿਉਂਕਿ ਉਹਨੇ ਦੱਸਿਆ ਜਵਾਕ ਨੇ ਕਿ ਮੈਂ ਤਾਂ ਮੇਰੇ ਘਰ ਦੀ ਲੜਪੇ ਮੇਰੇ ਨਾਲ ਮੇਰੇ ਕੋਲ ਪੈਸੇ ਨਹੀਂ ਹੈਗੇ ਉਹ ਕਹਿੰਦੇ ਤੂੰ 2 3 ਗ੍ਰਾਮ ਦੀ ਬਜਾਏ ਤੂੰ 5 ਗ੍ਰਾਮ ਲੈ ਲਾ ਤੂੰ ਐ ਕਰ 2 ਗ੍ਰਾਮ ਤੇਰਾ 3 ਗ੍ਰਾਮ ਤੂੰ ਕਿਸੇ ਹੋਰ ਨੂੰ ਵੇਚ ਦੇ ਤੂੰ ਕਿਸੇ ਹੋਰ ਨੂੰ ਲਾ ਕਿਸੇ ਹੋਰ ਨੂੰ ਨਸ਼ਾ ਲਾ ਜਿਵੇਂ ਇੱਕ ਐਮਬੀ ਕੰਪਨੀ ਨਹੀਂ ਮੈਂ ਐਮਬੀ ਕੰਪਨੀ ਨਸ਼ੇ ਨਾਲ ਨਹੀਂ ਜੋੜਿਆ ਵੀ ਤੁਸੀਂ 2 3 ਸਾਨੂੰ ਗਾਹਕ ਦਿਓ ਉਹ ਐ ਕਰਕੇ ਨਾ ਜੀ ਇਹ ਚੇਨ ਰਿਐਕਸ਼ਨ ਹੋ ਗਿਆ ਜੀ ਚੇਨ ਰਿਐਕਸ਼ਨ ਹੋ ਗਿਆ ਕਿ ਮੈਂ ਆਪ ਦੇ 2 ਗ੍ਰਾਮ ਵਾਸਤੇ ਕਿਸੇ ਨੂੰ 3 ਗ੍ਰਾਮ ਵੇਚ ਰਿਹਾ ਫਿਰ ਉਹਨੂੰ ਕਿਹਾ ਗਿਆ ਜਦੋਂ ਉਹਦੇ ਕੋਲ ਪੈਸੇ ਮੁੱਕ ਗਏ ਵੀ ਤੂੰ ਅੱਗੇ ਕਰ ਕਰ ਦੇ ਕਰਾਉਂਦੇ ਕਰ ਦੇ ਕਰਾਉਂਦੇ ਐਸ ਲੈਵਲ ਤੇ ਚੇਨ ਚਲੀ ਗਈ ਕਿ ਸੰਤ ਪਤਾ ਨਹੀਂ ਲੱਗਿਆ ਕਿ ਸਾਡੇ ਬੱਚੇ ਹੀ ਐਂ ਟੀਕਾ ਰਹਿ ਜਾਂਦਾ ਸੀਗਾ ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਸੀਗੇ ਅਸੀਂ ਇੱਕ ਮੀਟਿੰਗ ਕੀਤੀ ਕਿ ਬੱਚੇ ਮਰ ਰਹੇ ਨੇ ਜੀ ਟੀਕਾ ਅੱਧਾ ਟੀਕਾ ਲੱਗਿਆ ਹੁੰਦਾ ਅੱਧਾ ਉਹਦੇ ਵਿੱਚ ਹੀ ਹੁੰਦਾ ਤੇ ਕੈਪਟਨ ਸਾਹਿਬ ਕਹਿੰਦੇ ਇਹ ਕਿਹੜੀ ਡਰੱਗ ਹੈ ਮੈਂ ਕਿਹਾ ਸਰ ਇਹ ਮੈਂ ਦੱਸੂਗਾ ਸਰ ਅੱਧਾ ਟੀਕਾ ਤਾਂ ਹਲੀਪਕੇ ਵਿੱਚ ਤੁਸੀਂ ਪਤਾ ਕਰ ਲੋ ਸਾ ਡਰਗ ਪਤਾ ਕਿਹੜੀ ਹਾਥੀਆਂ ਨੂੰ ਟੀਕਾ ਲਾਉਣ ਵਾਲੀ ਡਰਗ ਹਾਥੀਆਂ ਨੂੰ بے ਹੋਸ਼ ਕਰਨ ਵਾਲੀ ਡਰਗ ਸਰਕਾਰ ਨਹੀਂ ਪਤਾ ਕਰ ਸਕਦੀ ਸੀ ਇਹ ਮੈਂ ਕਹਿੰਦਾ ਸਾਥ ਉਹ ਡਰਗ ਹੈ ਜਿਹੜੀ ਹਾਥੀਆਂ ਨੂੰ بے ਹੋਸ਼ ਕਰਦੀ ਹੈ ਤੇ ਸਾਡੇ ਬੱਚੇ ਅੱਧਾ ਕ ਲਾਉਂਦੇ ਐ ਅੱਧਾ ਕ ਬਸ ਇੱਥੇ ਰਹਿ ਜਾਂਦਾ ਤੇ ਬਸ ਡੈਡ ਬੋਡੀ ਮਿਲਦੀ ਹੈ ਬਸ ਲੱਖਾਂ ਕਰਾਂ ਚ 70 ਬਿਛਾਤੇ ਜਨਾਬ ਆਉਂਦਾ ਕਿੱਥੋਂ ਸੀ ਲਿਆਉਂਦਾ ਕੌਣ ਸੀ ਸਰਕਾਰਾਂ